ਨਹੀਂ ਆ ਕਿਸੇ ਨੇ, ਕੋਈ ਜਣਾ ਪੜ੍ਹ ਦਿਓ, ਜਲਦੀ ਜਲਦੀ ਪੜ੍ਹੋ। ਹੁਣ ਮੈਂ ਸਿਰਫ 15 ਮਿੰਟ ਹੀ ਤੁਹਾਡੇ ਲੈਣੇ ਨੇ, ਸਮਾਂ ਜ਼ਿਆਦਾ ਹੋ ਗਿਆ। ਪੜ੍ਹ ਦਿਓ, ਜਲਦੀ ਜਲਦੀ ਪੜ੍ਹੋ।
ਉਹ ਗਾਲੀਆਂ ਖਾ ਕੇ ਗਾਲੀ ਨਾ ਦਿੰਦਾ ਸੀ।
ਸੁਣੋ, ਯਿਸੂ ਮਸੀਹ ਦਾ ਜਿਹੜਾ ਸੁਭਾਅ ਸੀ, ਉਹ ਕਿਸ ਤਰ੍ਹਾਂ ਦਾ ਸੁਭਾਅ ਆ? ਪ੍ਰਭੂ ਦਾ ਜਿਹੜਾ ਸੁਭਾਅ ਆ ਨਾ, ਉਹ ਕੀ ਗਾਲੀਆਂ ਖਾ ਕੇ ਵੀ ਗਾੜੀਓਂ ਗਾਲੀਆਂ ਦਿੰਦਾ ਨਹੀਂ ਸੀ।
ਅਤੇ ਦੁੱਖ
ਗਾਲੀਆਂ ਲੋਕ ਕੱਢਦੇ ਸੀ ਉਸ ਨੂੰ, ਪਰ ਯਿਸੂ ਮਸੀਹ ਦਾ ਸੁਭਾਅ ਵੇਖੋ, ਕਿੰਨਾ ਅੱਛਾ ਸੁਭਾਅ, ਕਿੰਨਾ ਪਿਆਰਾ ਸੁਭਾਅ ਪ੍ਰਭੂ ਜੀ ਦਾ। ਗਾਲੀਆਂ ਖਾ ਕੇ ਵੀ ਗਾਲਾਂ ਕੱਢਦਾ ਉਹ ਨਹੀਂ ਸੀ। ਅਗਲਾ ਵਚਨ ਪੜ੍ਹੀਏ।
ਅਤੇ ਦੁੱਖ ਪਾ ਕੇ ਦਬਕਾ ਨਾ ਦਿੰਦਾ ਸੀ।
ਵੇਖੋ, ਦੁੱਖ ਪਾ ਕੇ ਵੀ ਕਿਵੇਂ ਉਹਨੂੰ ਲੋਕ ਦੁੱਖ ਦਿੰਦੇ ਸੀ, ਕਿਵੇਂ ਉਹ ਦੁੱਖ ਸਹਿੰਦਾ ਸੀ, ਕਿਵੇਂ ਉਹ ਲੋਕ ਉਸ ਨੂੰ ਦੁੱਖ ਦਿੰਦੇ ਸੀ। ਕਈ ਮਾਰਦੇ ਸੀ, ਕਈ ਠੋਕਰਾਂ ਮਾਰਦੇ ਸੀ, ਕਈ ਬੋਲੀਆਂ ਮਾਰਦੇ ਸੀ, ਜਿਵੇਂ ਅੱਜ ਵਿਸ਼ਵਾਸੀਆਂ ਨੂੰ ਬੋਲੀਆਂ ਮਾਰੀਆਂ ਜਾਂਦੀਆਂ ਨੇ, ਬੋਲੀਆਂ ਮਾਰੀਆਂ ਜਾਂਦੀਆਂ ਨੇ। ਬੋਲੋ ਹਾਲੇਲੂਇਆ। ਪਰ ਯਿਸੂ ਮਸੀਹ ਕਿੰਨੇ ਮਹਾਨ ਨੇ। ਯਿਸੂ ਮਸੀਹ ਵਰਗਾ ਕੋਈ ਹੋ ਹੀ ਨਹੀਂ ਸਕਦਾ। ਯਿਸੂ ਮਸੀਹ, ਬੈਠ ਜਾਓ ਬੱਚਿਆਂ ਨੂੰ ਲੈ ਕੇ। ਯਿਸੂ ਮਸੀਹ ਵਰਗਾ ਕੋਈ ਇਨਸਾਨ ਨਹੀਂ ਆ, ਯਿਸੂ ਮਸੀਹ ਵਰਗਾ ਕੋਈ ਗੁਰੂ ਪੀਰ ਨਹੀਂ ਆ, ਕਿਉਂਕਿ ਯਿਸੂ ਮਸੀਹ ਜਿਹੜੇ ਸਾਡੇ ਨੇ ਨਾ, ਉਹ ਗਾਲੀਆਂ ਖਾ ਕੇ ਵੀ ਕਿਸੇ ਨੂੰ ਗਾਲ ਦਿੰਦੇ ਨਹੀਂ ਸੀ। ਦੁੱਖ ਪਾਉਂਦੇ ਸੀ, ਦੁੱਖ ਉਹਨੂੰ ਦਿੰਦੇ ਸੀ। ਲੋਕ ਬੋਲੀਆਂ ਮਾਰਦੇ ਸੀ, ਲੈ ਆਹ ਤੇ ਲੋਕਾਂ ਨੂੰ ਬਚਾਉਂਦਾ ਸੀ, ਲੈ ਇਹ ਤੇ ਲੰਗੜੇ ਚਲਾ ਲੈਂਦਾ ਸੀ, ਲੈ ਇਹ ਤੇ ਅੰਨ੍ਹਿਆਂ ਨੂੰ ਅੱਖਾਂ ਦਿੰਦਾ ਸੀ, ਲੈ ਇਹ ਤੇ ਜੇ ਕਰਦਾ ਸੀ, ਇਹ ਤੇ ਉਹ ਕਰਦਾ ਸੀ। ਹੈਂ? ਬੋਲੀਆਂ ਸਹਿ ਗਿਆ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਕਈ ਹਜ਼ਾਰ ਸਾਲ ਪਹਿਲੇ ਹੀ ਲਿਖ ਦਿੱਤਾ ਕਿ ਮੇਰੇ ਨਾਮ ਦੇ ਕਾਰਨ ਤੁਹਾਨੂੰ ਲੋਕ ਬੋਲੀਆਂ ਮਾਰਨਗੇ। ਲੋਕ ਕੀ ਕਰਨਗੇ? ਤੁਹਾਨੂੰ ਬੋਲੀਆਂ ਮਾਰਨਗੇ।
ਪਰ ਤੁਸੀਂ ਧੰਨ ਹੋਵੋਗੇ, ਧੰਨ ਹੋ ਤੁਸੀਂ ਜਿਹੜੇ ਬੋਲੀਆਂ ਸਹਿ ਲੈਂਦੇ ਹੋ। ਇਹ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਧੰਨ ਹੋ ਜਿਹੜੇ ਤੁਸੀਂ ਬੋਲੀਆਂ ਸਹਿੰਦੇ ਹੋ। ਇਹ ਸੁਭਾਅ ਜਿਹੜਾ ਆ ਨਾ, ਇਹ ਯਿਸੂ ਮਸੀਹ ਦਾ ਸੁਭਾਅ ਆ ਤੁਹਾਡੇ ਵਿੱਚ, ਕਿਉਂਕਿ ਪ੍ਰਭੂ ਯਿਸੂ ਮਸੀਹ ਜਿਵੇਂ ਬਾਈਬਲ 'ਚ ਲਿਖਿਆ, ਉਹ ਗਾਲੀਆਂ ਖਾ ਕੇ ਵੀ ਕਿਸੇ ਨੂੰ ਗਾਲੀ ਦਿੰਦੇ ਨਹੀਂ ਸੀ। ਤੇ ਹੁਣ ਤੇ ਕਹਿੰਦੇ ਮੈਂ ਤੇਰਾ ਗੁੱਟ ਹੀ ਵੱਢ ਦੇਣਾ। ਬੋਲੋ ਹਾਲੇਲੂਇਆ, ਹਨਾ? ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਯਿਸੂ ਮਸੀਹ ਇਸ ਤਰ੍ਹਾਂ ਦਾ ਨਹੀਂ ਸੀ। ਇਹ ਯਿਸੂ ਮਸੀਹ, ਵਿਚਾਰ ਕਰੋ ਕਿ ਉਹ 4 ਦਿਨ ਦੇ ਮੁਰਦੇ ਨੂੰ, ਲਾਜ਼ਰ ਨੂੰ ਆਵਾਜ਼ ਦਿੰਦਾ ਕਿ ਲਾਜ਼ਰ, ਕਬਰ ਚੋਂ ਬਾਹਰ ਆ ਜਾ। ਤੇ ਯਿਸੂ ਮਸੀਹ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਉਹ ਆਪਣੇ ਲਈ ਕੁਝ ਵੀ ਕਰ ਸਕਦਾ ਸੀ। ਕਰ ਸਕਦਾ ਹੈ ਕਿ ਨਹੀਂ? ਲਿਖਿਆ ਬਾਈਬਲ ਦੇ ਵਿੱਚ ਕਿ ਉਹ ਦੂਤਾਂ ਨੂੰ ਹੁਕਮ ਦਵੇ ਨਾ, ਤੇ ਕਈ ਹਜ਼ਾਰ ਉਹਦੇ ਦੂਤ ਜਿਹੜੇ ਆ ਨਾ, ਉਹਦੇ ਲਈ ਕੀ ਕਰ ਸਕਦੇ ਨੇ? ਆ ਕੇ ਲੜ ਸਕਦੇ ਸੀ। ਪਰ ਯਿਸੂ ਮਸੀਹ ਇਸ ਤਰ੍ਹਾਂ ਨਹੀਂ ਸੀ ਚਾਹੁੰਦੇ, ਕਿਉਂਕਿ ਬਾਈਬਲ 'ਚ ਪਹਿਲੇ ਲਿਖਿਆ ਸੀ ਨਾ ਉਹਦੇ ਬਾਰੇ, ਹਨਾ? ਵੇਖੋ, ਕੋਈ ਕੁਰਬਾਨੀਆਂ ਕਿੰਨੀਆਂ ਹੋਈਆਂ ਨੇ, ਕਿਸੇ ਦੇ ਬਾਰੇ ਪਹਿਲੇ ਕੋਈ ਨਹੀਂ ਲਿਖਿਆ, ਪਰ ਯਿਸੂ ਮਸੀਹ ਦੀ ਕੁਰਬਾਨੀ ਹੋਣ ਤੋਂ ਪਹਿਲੇ ਹੀ ਉਹਦੇ ਬਾਰੇ ਪਹਿਲੇ ਹੀ ਲਿਖ ਦਿੱਤਾ ਕਿ ਉਹ ਮਾਰਿਆ ਜਾਏਗਾ, ਫਿਰ ਉਹ ਗਾੜਿਆ ਜਾਏਗਾ, ਉਹਦੇ ਹੱਥਾਂ 'ਚ ਕਿੱਲ ਠੋਕੇ ਜਾਣਗੇ, ਉਹਦੀ ਪਸਲੀ 'ਚ ਨੇਜਾ ਮਾਰਿਆ ਜਾਏਗਾ, ਉਹਦੇ ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਜਾਏਗਾ, ਪਰ ਉਹ ਤੀਸਰੇ ਦਿਨ ਫੇਰ ਜਿਉਂਦਾ ਹੋ ਜਾਏ। ਹੁਣ ਯਿਸੂ ਮਸੀਹ ਨੂੰ ਤੇ ਪਤਾ ਸੀ ਵੀ ਮੈਂ ਤੀਸਰੇ ਦਿਨ ਕੀ ਹੋ ਜਾਣਾ? ਜਿਉਂਦੇ ਹੋ ਜਾਣਾ। ਇਹ ਜਿੰਨੀਆਂ ਮਰਜ਼ੀ ਬੋਲੀਆਂ ਮੈਨੂੰ ਮਾਰ ਲੈਣ, ਭਾਵੇਂ ਜਿੰਨੀਆਂ ਮਰਜ਼ੀ ਗੱਲਾਂ ਕਰ ਲੈਣ, ਭਾਵੇਂ ਜਿੰਨੇ ਮਰਜ਼ੀ ਵੱਡੇ ਵੱਡੇ ਕਿੱਲ ਠੋਕ ਲੈਣ ਮੇਰੇ ਹੱਥਾਂ 'ਚ, ਮੇਰੇ ਪੈਰਾਂ 'ਚ, ਪਰ ਮੈਂ ਤੀਸਰੇ ਦਿਨ ਜਿਉਂਦਾ ਹੋ ਕੇ ਇਹਨਾਂ ਨੂੰ ਮੈਂ ਕੀ ਕਰਾਂਗਾ? ਫੇਰ ਸ਼ਰਮਿੰਦਿਆਂ। ਯਿਸੂ ਮਸੀਹ ਜਿਉਂਦਾ ਹੋਇਆ ਤੇ 40 ਦਿਨ ਤੱਕ ਕੀ ਕਰਦਾ ਰਿਹਾ? ਉਹਨਾਂ ਨੂੰ ਸ਼ਰਮਿੰਦਿਆਂ ਹੀ ਕਰਦਾ ਰਿਹਾ, ਉਹਨਾਂ ਦੇ ਨਾਲ ਫਿਰਦਾ ਰਿਹਾ, ਉਹਨਾਂ ਦੇ ਇਲਾਕੇ 'ਚ ਫਿਰਦਾ ਰਿਹਾ।
ਉਹੀ ਚੇਲੇ ਜਿਹੜੇ ਯਿਸੂ ਮਸੀਹ ਦੇ, ਜਿਵੇਂ ਕਹਿੰਦੇ ਪਤਰਸ ਉਹਦਾ ਚੇਲਾ ਜੀ ਮੁੱਕਰ ਗਿਆ, ਪਰ ਯਿਸੂ ਮਸੀਹ ਨੇ ਤੇ ਪਹਿਲੇ ਕਿਹਾ ਸੀਗਾ ਉਹਨੂੰ। ਇਹ ਤੇ ਪਹਿਲੇ ਯਿਸੂ ਮਸੀਹ ਦੇ ਬੋਲ ਸੀ ਕਿ ਤੂੰ ਤਿੰਨ ਵਾਰੀ ਕੀ ਕਰੇਗਾ? ਕਰੇਗਾ, ਇਨਕਾਰ ਮੇਰਾ ਕਰੇਗਾ। ਇਹ ਤੇ ਖੁਦਾ ਨੇ ਪਹਿਲੇ ਕਿਹਾ ਸੀਗਾ। ਔਰ ਜਿਹੜੀਆਂ ਜਿਹੜੀਆਂ ਗੱਲਾਂ ਖੁਦਾ ਨੇ ਪਹਿਲੇ ਕਹੀਆਂ ਸੀ, ਉਹ ਤੇ ਭਈ ਪੂਰੀਆਂ ਹੋਣੀਆਂ ਹੀ ਹੋਣੀਆਂ ਸੀ। ਬੜੇ ਧਿਆਨ ਨਾਲ ਸੁਣੋ।
ਸਗੋਂ ਆਪਣੇ ਆਪ ਨੂੰ ਉਹਦੇ ਹੱਥ ਸੌਂਪ ਦਿੰਦਾ ਸੀ।
ਸਗੋਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਉਹਨਾਂ ਦੇ ਹੱਥ ਸੌਂਪ ਦਿੱਤਾ। ਉਹਨਾਂ ਦੀ ਕੋਈ ਜ਼ਰੂਰਤ ਨਹੀਂ ਕਿ ਯਿਸੂ ਨੂੰ ਫੜ ਲੈਣ। ਕਿਸੇ ਦੀ ਜ਼ਰੂਰਤ ਨਹੀਂ ਯਿਸੂ ਨੂੰ ਆ ਕੇ ਕੋਈ ਫੜ ਲਵੇ। ਯਿਸੂ ਨੇ ਬਾਈਬਲ 'ਚ ਲਿਖਿਆ, ਉਹਨੇ ਆਪਣੇ ਆਪ ਨੂੰ ਉਹਨਾਂ ਦੇ ਹੱਥ ਸੌਂਪ ਦਿੱਤਾ, ਭਈ ਆਹ ਲਓ, ਮੈਨੂੰ ਕੀ ਲਵੋ ਫੜ।
ਜਿਹੜਾ
ਤੁਹਾਨੂੰ ਪਤਾ, ਜਦੋਂ ਯਿਸੂ ਮਸੀਹ ਨੂੰ ਫੜਨ ਲੱਗੇ ਨਾ, ਯਿਸੂ ਮਸੀਹ ਨੂੰ ਜਦੋਂ ਫੜਨ ਲੱਗੇ ਤੇ ਉਹਦਾ ਚੇਲਾ, ਕੀ ਨਾਮ ਭਲਾ ਉਹਦਾ? ਕਿਹੜਾ ਚੇਲਾ ਸੀ? ਪਤਰਸ, ਜਿਹਨੇ ਕੀ ਕੀਤਾ? ਤਿੰਨ ਵਾਰੀ ਯਿਸੂ ਮਸੀਹ ਦਾ ਇਨਕਾਰ ਕਰ ਦਿੱਤਾ। ਹੁਣ ਉੱਥੇ ਇਹੋ ਹੀ ਚੇਲਾ, ਇਹੋ ਹੀ ਚੇਲਾ ਜਿਹੜਾ ਤਿੰਨ ਵਾਰੀ ਇਨਕਾਰ ਕਰਦਾ ਆ ਨਾ ਯਿਸੂ ਦਾ, ਇਹੀ ਚੇਲਾ ਜਦੋਂ ਯਿਸੂ ਮਸੀਹ ਨੂੰ ਫੜਨ ਲੱਗੇ ਤੇ ਯਿਸੂ ਮਸੀਹ ਨੇ ਉਸ ਸਿਪਾਹੀ ਦੀ ਕਿਰਪਾਨ ਮਿਆਨ ਦੇ ਵਿੱਚੋਂ ਕੱਢ ਲਈ ਤੇ ਉਹਦਾ ਕੰਨ ਵੱਢ ਦਿੱਤਾ। ਬੋਲ ਦੋ। ਹਾਲਾਂਕਿ ਕੰਨ ਤੇ ਉਹ ਤਾਂ ਅਚਾਨਕ ਕੰਨ ਤੇ ਕਿਰਪਾਨ ਵੱਜ ਗਈ, ਵੈਸੇ ਤੇ ਉਹਦੀ ਧੌਣ ਲਾਹੁਣ ਵਾਲਾ ਸੀਗਾ। ਬੋਲੋ ਹਾਲੇਲੂਇਆ। ਹਨਾ, ਉਹਦੀ ਧੌਣ ਵੱਢਣ ਵਾਲਾ ਸੀਗਾ, ਪਰ ਯਿਸੂ ਮਸੀਹ ਨੇ ਕੀ ਕੀਤਾ? ਉਸ ਸਿਪਾਹੀ ਦਾ, ਕਿਹੜੇ ਸਿਪਾਹੀ ਦਾ? ਜਿਹੜਾ ਯਿਸੂ ਮਸੀਹ ਨੂੰ ਫੜਨ ਆਇਆ, ਜਿਸ ਨੇ ਯਿਸੂ ਨੂੰ ਫੜਿਆ ਤੇ ਉਹਦਾ ਯਿਸੂ ਮਸੀਹ ਦੇ ਚੇਲੇ ਨੇ ਕੰਨ ਵੱਢਤਾ, ਪਰ ਯਿਸੂ ਮਸੀਹ ਨੇ ਕੰਨ ਧਰਤੀ ਤੋਂ ਫੜਿਆ। ਕਿੱਥੋਂ ਫੜਿਆ? ਧਰਤੀ ਤੋਂ ਕੰਨ ਫੜ ਕੇ ਤੇ ਫੇਰ ਯਿਸੂ ਮਸੀਹ ਨੇ ਜੋੜ ਦਿੱਤਾ। ਬੋਲੋ ਹਾਲੇਲੂਇਆ। ਇਸ ਚਮਤਕਾਰ ਦੇ ਲਈ ਤਾਲੀ ਤੇ ਬਣਦੀ ਆ ਨਾ, ਤੁਸੀਂ ਤੇ ਐ ਸੁਸਤੀ ਵਾਂਗੂ ਬੈਠੇ। ਹੈਂ? ਇਹੀ ਤੇ ਮੈਨੂੰ ਤੁਹਾਡੀਆਂ ਆਦਤਾਂ ਨਹੀਂ ਚੰਗੀਆਂ ਲੱਗਦੀਆਂ, ਸੁਸਰੀ ਵਾਂਗੂ ਬੈਠੇ। ਬੋਲੋ ਹਾਲੇਲੂਇਆ।
ਜਾਗਦੇ ਰਿਹਾ ਕਰੋ। ਯਿਸੂ ਦੇ ਲਈ ਐਡਾ ਵੱਡਾ ਉਹਨੇ ਚਮਤਕਾਰ ਕਰਤਾ, ਕੀਤਾ ਵੀ ਉਹਦਾ ਜਿਹੜਾ ਉਹਦਾ ਦੁਸ਼ਮਣ ਬਣ ਕੇ ਆਇਆ, ਹਨਾ? ਤਾਂ ਹੀ ਤੇ ਯਿਸੂ ਮਸੀਹ ਨੇ ਕਿਹਾ ਕਿ ਆਪਣੇ ਵੈਰੀਆਂ ਦੇ ਨਾਲ ਕੀ ਕਰੋ? ਪਿਆਰ ਕਰੋ। ਇਹ ਯਿਸੂ ਮਸੀਹ ਨੇ ਕਿਹਾ ਆ, ਨਹੀਂ ਤਾਂ ਚੇਲੇ ਬੜੇ ਨੇ ਸਾਡੇ ਕੋਲ ਵੀ ਕਿਰਪਾਨਾਂ ਵਾਲੇ। ਜੇ ਯਿਸੂ ਮਸੀਹ ਨੇ ਕਿਹਾ ਨਾ ਨਾ ਹੁੰਦਾ ਤੇ ਸਾਡੇ ਕੋਲ ਵੀ ਚੇਲੇ ਬੜੇ ਬੜੇ ਜਵਾਨ ਨੇ, ਬੜੇ ਬੜੇ ਵੱਡੇ ਵੱਡੇ ਸਿਰ ਵਾਲੇ ਬਥੇਰੇ। ਕਹਿੰਦੇ, ਪਾਸਟਰ ਜੀ ਦੱਸੋ। ਬੋਲੋ ਹਾਲੇਲੂਇਆ, ਹਨਾ? ਕਿਰਪਾਨ ਉਹਨਾਂ ਨੂੰ ਵੀ ਚਲਾਉਣੀ ਆਉਂਦੀ ਆ, ਪਰ ਸਿਰਫ ਯਿਸੂ ਨੇ ਕਿਹਾ ਵੀ ਤੁਸੀਂ ਕੰਨ ਵੱਢਣਾ ਨਹੀਂ ਆ, ਕੰਨ ਫੜ ਕੇ ਕੀ ਕਰ ਦੇਣਾ? ਜੋੜ ਦੇਣਾ। ਬੋਲੋ ਹਾਲੇਲੂਇਆ, ਹਨਾ? ਸਾਨੂੰ ਯਿਸੂ ਨੇ ਸਿਖਾਇਆ ਤੇ ਸਾਡੇ ਖੂਨ ਦੇ ਵਿੱਚ ਲੜਾਈ ਝਗੜੇ ਨਹੀਂ ਆ। ਸਾਡੇ ਖੂਨ ਦੇ ਵਿੱਚ ਕਿਹੜੀ ਚੀਜ਼ ਆ? ਪਿਆਰ। ਵੈਰੀ ਦੁਸ਼ਮਣਾਂ ਦੇ ਨਾਲ ਪਿਆਰ ਕਰਨਾ। ਯਿਸੂ ਮਸੀਹ ਨੇ ਕਿਹਾ, ਜੇ ਕੋਈ ਤੁਹਾਡੀ ਸੱਜੀ ਗੱਲ੍ਹ ਤੇ ਚਪੇੜ ਮਾਰੇ ਤੇ ਖੱਬੀ ਵੀ ਕੀ ਕੀ ਕਰ ਦੋ? ਉਹਦੇ ਵੱਲ ਕਰ ਦੋ। ਬੋਲੋ ਹਾਲੇਲੂਇਆ। ਪਰ ਤੀਸਰੀ ਨਹੀਂ ਕਿਹਾ, ਤੀਸਰਾ ਤੇ ਉਹਨੇ ਕਿਹਾ ਹੀ ਨਹੀਂ ਕੁਝ ਵੀ। ਉਹਨੇ ਦੂਸਰੀ ਗੱਲ ਕਹੀ ਆ ਵੀ ਦੂਜੀ ਵੀ ਗੱਲ ਕਰ ਦਿਓ। ਹੁਣ ਬੋਲੋ ਹਾਲੇਲੂਇਆ। ਹੁਣ ਯਿਸੂ ਮਸੀਹ ਦੀ ਸਭ ਤੋਂ ਵੱਡੀ ਕੁਰਬਾਨੀ ਕਿਹੜੀ ਆ? ਕਿ ਯਿਸੂ ਮਸੀਹ ਨੇ ਆਪਣੇ ਆਪ ਨੂੰ ਕੀ ਕਰ ਦਿੱਤਾ? ਉਹਨਾਂ ਦੇ ਹੱਥ ਸੌਂਪ ਦਿੱਤਾ। ਕਿਉਂਕਿ ਯਿਸੂ ਮਸੀਹ ਨੇ ਜਿਸ ਰਾਤ ਰੋਟੀ ਲਈ ਨਾ, ਉਸ ਰਾਤ ਯਿਸੂ ਮਸੀਹ ਨੇ ਇਹ ਕਿਹਾ, ਪਹਿਲੇ ਕਹਿਤਾ ਕਿ ਮੈਨੂੰ ਤੁਹਾਡੇ ਵਿੱਚੋਂ ਇੱਕ ਜਣਾ ਕੀ ਕਰੇਗਾ? ਹੁਣ ਫੜਾਵੇਗਾ। ਤੇ ਜਦੋਂ ਯਿਸੂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਤੁਹਾਡੇ ਵਿੱਚੋਂ ਮੈਨੂੰ ਇੱਕ ਜਣਾ ਫੜਾਉਣ ਵਾਲਾ ਜੇ, ਤੇ ਯਿਸੂ ਭੱਜ ਸਕਦਾ ਸੀ ਕਿ ਨਹੀਂ ਭੱਜ ਸਕਦਾ? ਹੈਂ? ਕਿਸੇ ਪਾਸੇ ਲੁਕ ਸਕਦਾ ਸੀ ਕਿ ਨਹੀਂ ਲੁਕ? ਬੋਲ ਤੇ ਦਵੋ। ਕਿਸੇ ਪਾਸੇ ਜਾ ਸਕਦਾ ਸੀ ਨਾ? ਕਿਉਂਕਿ ਜਦੋਂ ਯਿਸੂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਅੱਜ ਮੈਂ ਵੈਰੀਆਂ ਦੇ ਹੱਥੋਂ ਫੜਾਇਆ ਜਾਵਾਂਗਾ, ਯਿਸੂ ਨੇ ਕਿਹਾ ਵੀ ਕਿ ਅੱਜ ਮੈਂ ਵੈਰੀਆਂ ਦੇ ਹੱਥੋਂ ਫੜਾਇਆ ਜਾਵਾਂਗਾ, ਪਰ ਤੁਹਾਡੇ ਵਿੱਚੋਂ ਮੈਨੂੰ ਇੱਕ ਜਣਾ ਕੀ ਕਰੇਗਾ? ਫੜਾਏਗਾ। ਤੇ ਪਤਰਸ ਨੂੰ ਕਿਹਾ, ਏ ਪਤਰਸ, ਤੂੰ ਅੱਜ ਹੀ ਮੇਰਾ ਤਿੰਨ ਵਾਰੀ ਇਨਕਾਰ ਕਰੇਂਗਾ। ਤੂੰ ਇਹ ਕਹਵੇਂਗਾ ਕਿ ਮੈਂ ਤੇ ਯਿਸੂ ਨੂੰ ਜਾਣਦਾ ਹੀ ਨਹੀਂ ਹਾਂ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਸ ਵਚਨ ਨੂੰ ਸਮਝਣਾ। ਯਿਸੂ ਮਸੀਹ ਕਿੱਡਾ ਮਹਾਨ ਆ। ਯਿਸੂ ਵਰਗਾ ਕੋਈ ਨਹੀਂ ਆ ਤੇ ਨਾ ਹੀ ਕੋਈ ਹੋ ਸਕਦਾ। ਯਿਸੂ ਵਰਗਾ ਕੋਈ ਨਹੀਂ ਜੇ। ਮੇਰੇ ਕੋਲ ਲਿਖ ਕੇ ਲੈ ਲਓ ਉਹਨੂੰ, ਬਾਈਬਲ ਦੇ ਵਿੱਚੋਂ ਦੇਖੋ।